ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਤੁਹਾਡਾ Anhadh Arts Boutique ਦੇ ਉੱਤੇ। ਅੱਜ ਬਹੁਤ ਸੋਹਣੀ ਕਲੈਕਸ਼ਨ ਜਿਹੜੀ ਤੁਹਾਡੇ ਲਈ ਲੈ ਕੇ ਆਉਣ ਲੱਗਾ ਕਾਟਨ ਦੇ ਵਿੱਚ। ਇਹਦੇ ਵਿੱਚ ਵਿਦਆਊਟ ਦੁਪੱਟਾ ਸੂਟ ਵੀ ਆਉਣੇ ਆ ਤੇ ਵਿਦ ਦੁਪੱਟਾ, ਤੇ ਕਾਟਨ ਦੇ ਉਹ ਸੂਟ ਨੇ ਜਿਹੜੇ ਬਿਨਾਂ ਲਾਈਨਿੰਗ ਤੋਂ ਸਟਿਚ ਹੋ ਜਾਣੇ ਆ। ਤੇ ਤੁਸੀਂ ਇਹ ਸੋਹਣੇ ਸੋਹਣੇ ਸੂਟ ਜਿਹੜੇ ਜੇ ਜਲਦੀ ਜਲਦੀ ਬੁੱਕ ਕਰ ਲਿਓ ਬਿਨਾਂ ਲਾਈਨਿੰਗ ਤੋਂ। ਜੇ ਕਾਟਨ ਸਟਾਰਟ ਹੋ ਗਈ ਆ, ਸਟਾਕ ਆਉਣੇ ਸ਼ੁਰੂ ਹੋ ਗਏ ਆ। ਜਿੱਦਾਂ ਜਿੱਦਾਂ ਅੱਗੇ ਅੱਗੇ ਡਿਮਾਂਡ ਆਈ ਜਾਊਗੀ, ਉਦਾਂ ਉਦਾਂ ਹੀ ਸੂਟ ਆਈ ਜਾਣਗੇ, ਪ੍ਰਿੰਟ ਵੀ ਆ ਜਾਣਗੇ, ਮੈਚਿੰਗਾਂ ਵੀ ਆ ਜਾਣਗੀਆਂ, ਕਢਾਈਆਂ ਵੀ ਆ ਜਾਣਗੀਆਂ। ਬਹੁਤ ਸੋਹਣਾ ਸਟਾਕ ਜਿਹੜਾ ਜੇ ਆ ਗਿਆ ਕਾਟਨ ਦੇ ਵਿੱਚ। ਤੇ ਤੁਸੀਂ ਜਲਦੀ ਜਲਦੀ ਹੁਣ ਆਪਣੇ ਆਰਡਰ ਜਿਹੜੇ ਆ ਉਹ ਫਾਈਨਲ ਕਰਿਓ ਤੇ ਆਪਣੇ ਜਿਹੜੇ ਆ ਸਿਲੈਕਟ ਕਰਕੇ ਸੂਟ ਮੈਨੂੰ ਦਿੱਤੇ ਹੋਏ ਨੰਬਰ ਦੇ ਉੱਤੇ ਭੇਜਿਓ, ਪੇਮੈਂਟ ਕਰਿਓ ਤੇ ਐਡਰੈਸ ਆਪਣਾ ਭੇਜਿਓ। ਤੇ ਬਹੁਤ ਬਹੁਤ ਹੀ ਪਿਆਰਾ ਸਟਾਕ ਹੈ ਸਾਰਾ ਜਿੰਨਾ ਵੀ ਆ ਗਿਆ। ਤੇ ਆਜੋ ਵੀਡੀਓ ਤੁਹਾਨੂੰ ਮੈਂ ਚੈ- ਸ਼ੁਰੂ ਕਰਦਾ ਹਾਂ, ਦਿਖਾਉਣਾ ਸੂਟ ਕਾਟਨ ਦੇ ਬਿਨਾਂ ਲਾਈਨਿੰਗ ਤੋਂ। ਤੇ ਆਹ ਕਰਿਓ ਚੈੱਕ, ਸੂਟ ਬਹੁਤ ਹੀ ਪਿਆਰਾ ਜੇ, ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਸਟਾਫ ਆਉਂਦਾ ਜੇ ਕਾਟਨ ਦਾ। ਤੇ ਇਹ ਮਿਲਣੀ ਆ ਤੁਹਾਨੂੰ ਬਹੁਤ ਹੀ ਪਿਆਰੀ ਜੀ ਰੇਂਜ ਤੇ ਬਹੁਤ ਹੀ ਪਿਆਰੀ ਜੀ ਕੁਆਲਿਟੀ, ਜਿਹਦੇ ਵਿੱਚ ਵਰਕ ਚੈੱਕ ਕਰ ਲਿਓ। ਪੈਨਲ ਵਰਕ ਆਉਂਦਾ ਜੇ ਸਾਰਾ ਹੀ ਫਰੰਟ ਤੋਂ ਲੈ ਕੇ ਇੱਥੋਂ ਤੱਕ, ਤੇ ਇਹ ਇਹਦੇ ਆਉਂਦਾ ਜੇ ਘੇਰੇ ਤੇ ਵਰਕ, ਤੇ ਆਹ ਨਾਲ ਰਹਿੰਦਾ ਜੇ ਇਹਦੀਆਂ ਬਾਹਾਂ ਦੇ ਉੱਤੇ ਵਰਕ। ਬਿਨਾਂ ਦੁਪੱਟੇ ਤੋਂ ਜੇ। ਰੇਟ ਇਹਦਾ ਸੂਟ ਦਾ ਆਉਣਾ ਜੇ ਸਿਰਫ ਤੇ ਸਿਰਫ ਸੱਤ ਸੌ ਪੰਤਾਲੀ ਰੁਪਏ, ਚੌਦਾਂ ਸੌ ਦੇ ਦੋ ਸੂਟ ਜੇ, ਸ਼ਿਪਿੰਗ ਫ੍ਰੀ। ਲਾਈਟ ਫਰੋਜੀ ਜਿਹਾ ਕਲਰ ਜੇ, ਬੜਾ ਹੀ ਪਿਆਰੀ ਸ਼ੇਡ ਜੇ, ਸ਼ਿਪਿੰਗ ਫ੍ਰੀ ਜੇ, ਰੇਟ ਸਿਰਫ ਸੱਤ ਸੌ ਪੰਤਾਲੀ ਰੁਪਏ ਬਿਨਾਂ ਦੁਪੱਟਿਆਂ ਤੋਂ ਸੂਟ। ਤੇ ਆ ਵੀ ਚੈੱਕ ਕਰਿਓ, ਡਿਜ਼ਾਈਨ ਨੈਕ ਦਾ ਬਹੁਤ ਹੀ ਪਿਆਰਾ ਜੇ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਜੇ, ਤੇ ਨਾਲ ਦੁਪੱਟਾ ਟਾਈ ਐਂਡ ਡਾਈ ਦਾ, ਤੇ ਬਹੁਤ ਹੀ ਪਿਆਰਾ ਇਹਦੇ ਵਿੱਚ ਵਰਕ ਜੇ ਸਾਰੇ ਸੂਟ ਦੇ ਉੱਤੇ, ਤੇ ਨਾਲ ਇਹਦੇ ਬਾਜੂ ਵਰਕ ਐਡ ਰਹਿਣਾ ਜੇ। ਕਲਰ ਹੈਗਾ ਜੇ ਬਲੈਕ, ਫੈਬਰਿਕ ਹੈਗਾ ਜੇ ਕੈਮਰਿਕ ਕਾਟਨ ਦਾ। ਆਹ ਡਿਜ਼ਾਈਨ ਆਉਂਦਾ ਜੇ ਇਹਦੀਆਂ ਬਾਹਾਂ ਦੇ ਉੱਪਰ। ਰੇਟ ਆਉਂਦਾ ਜੇ ਇਹਦਾ ਸੂਟ ਦਾ ਸਿਰਫ ਤੇ ਸਿਰਫ ਸੱਤ ਸੌ ਪੰਤਾਲੀ ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆਹ ਹੁਣ ਆ ਗਏ ਜੇ ਥੋੜੇ ਪਲੱਸ ਰੇਂਜ ਦੇ ਵਿੱਚ ਸੂਟ, ਜਿਹਦੇ ਵਿੱਚ ਤੁਸੀਂ ਵੇਖ ਲਿਓ ਫੈਬਰਿਕ ਬਹੁਤ ਸੋਹਣਾ ਆਉਣਾ ਜੇ ਇਹਦੇ ਵਿੱਚ ਜਾਮ ਕਾਟਨ ਦਾ। ਬਹੁਤ ਸੋਹਣਾ ਸੂਟ ਜੇ ਜਾਮ ਕਾਟਨ ਦੇ ਉੱਤੇ, ਤੇ ਵਰਕ ਬਹੁਤ ਸੋਹਣਾ ਜੇ। ਆਹ ਘੇਰੇ ਦਾ ਡਿਜ਼ਾਈਨ ਜੇ ਇਹਦਾ ਬੜਾ ਪਿਆਰਾ ਤੇ ਸ਼ਾਨਦਾਰ ਜਿਹਾ। ਆਹ ਛੋਟੀਆਂ ਛੋਟੀਆਂ ਬੂਟੀਆਂ ਮਿਲਣੀਆਂ ਜੇ ਵਿੱਚ, ਦੁਪੱਟਾ ਨਾਲ ਆਉਣਾ ਜੇ ਇਹਦੇ ਬਹੁਤ ਸ਼ਾਨਦਾਰ ਮਸਲੀਨ ਦਾ, ਟਾਈ ਐਂਡ ਡਾਈ ਦਾ, ਤੇ ਬਾਜੂ ਵਰਕ ਇਹਦੇ ਵਿੱਚ ਐਡ ਆਉਣਾ ਜੇ। ਆਹ ਲਓ ਜੀ, ਆਹ ਇਹਦੀਆਂ ਬਾਹਾਂ ਦਾ ਵਰਕ ਜੇ, ਤੇ ਆਹ ਸਾਰਾ ਫਰੰਟ ਸੂਟ ਜੇ। ਫੈਬਰਿਕ ਹੈਗਾ ਜੇ ਜਾਮ ਕਾਟਨ ਦਾ, ਕਲਰ ਹੈਗਾ ਜੇ ਇਹਦਾ ਰਸਟ। ਰੇਟ ਮਿਲਣਾ ਜੇ ਨੌ ਸੌ ਨੱਬੇ ਰੁਪਏ ਫ੍ਰੀ ਸ਼ਿਪਿੰਗ ਦੇ ਨਾਲ। ਤੇ ਇੱਕ ਆ ਵੀ ਪਿਆਰਾ ਜਿਹਾ ਡਿਜ਼ਾਈਨ ਚੈੱਕ ਕਰ ਲਿਓ, ਆ ਗਿਆ ਜੇ ਕਾਟਨ ਦੇ ਉੱਤੇ, pure white milky white suit ਜੇ। ਇਹਦਾ ਤੁਹਾਨੂੰ ਪਹਿਲਾਂ ਤਾਂ ਮੈਂ ਵਰਕ ਚੈੱਕ ਕਰਾ ਦਿੰਦਾ ਆ, ਪਹਿਲਾਂ ਕੁਆਲਿਟੀ ਦੱਸ ਦਿੰਦਾ ਸੂਟ ਦੀ ਤੁਹਾਨੂੰ ਮੈਂ। ਕੈਮਰਿਕ ਕਾਟਨ ਦਾ ਸੂਟ ਜੇ, ਜਿਹਦੇ ਵਿੱਚ ਨੈਕ ਦਾ ਡਿਜ਼ਾਈਨ ਹੈ ਬੜਾ ਸ਼ਾਨਦਾਰ, ਦੁਪੱਟਾ ਨਾਲ ਜੇ ਔਰਗੈਂਜਾ ਦਾ ਇਹਦੇ ਬਹੁਤ ਸ਼ਾਨਦਾਰ। ਤੇ ਇਹਦਾ ਭਾਜੀ ਖੋਲਿਓ ਡਿਜ਼ਾਈਨ ਹੋਰ। ਆ ਲਓ ਜੀ, ਆ ਇਹਦੇ ਆਉਂਦਾ ਜੇ ਬਾਹਾਂ ਦੇ ਉੱਪਰ ਡਿਜ਼ਾਈਨ, ਆ ਇਹਦੀਆਂ ਬਾਹਾਂ ਦੇ ਉੱਤੇ ਡਿਜ਼ਾਈਨ ਬਣਦਾ ਜੇ, ਬਹੁਤ ਹੀ ਪਿਆਰਾ ਡਿਜ਼ਾਈਨ ਜੇ, ਬੜਾ ਹੈਵੀ ਡਿਜ਼ਾਈਨ ਆ। ਨੈਕ ਦਾ ਡਿਜ਼ਾਈਨ ਆ ਤੇ ਬਾਹਾਂ ਦੇ ਉੱਤੇ ਬਣਦਾ ਜੇ ਡਿਜ਼ਾਈਨ। ਰੇਟ ਇਹਦਾ ਵੀ ਆਉਣਾ ਜੇ ਸੇਮ ਉਹੀ ਨੌ ਸੌ ਨੱਬੇ ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆਹ ਡਿਜ਼ਾਈਨ ਜਿਹੜਾ ਆ, ਇਹ ਤਾਂ ਹਮੇਸ਼ਾ ਟ੍ਰੈਂਡਿੰਗ 'ਚ ਰਹਿੰਦਾ ਆ। ਇਹ ਵੀ ਆ ਗਿਆ ਜੇ ਆਪਣੇ ਕੋਲ ਬਹੁਤ ਸੋਹਣਾ ਬਲੈਕ ਸੂਟ, ਜਿਹਦੇ ਵਿੱਚ ਤੁਸੀਂ ਵਰਕ ਵੇਖਿਓ। ਪਹਿਲਾਂ ਤਾਂ ਕਸਟਮਰ ਬਹੁਤ ਜ਼ਿਆਦਾ ਵਰਕ ਨੂੰ ਲੈ ਕੇ ਡਿਮਾਂਡ ਕਰਦੇ ਸੀ ਇਸ ਸੂਟ ਦੀ।
ਖੁੱਲ ਜਾ ਸਿਮ ਸਿਮ, ਜਿਹਦੀ ਕਰ ਗਿਆ ਭਰਾ। ਆ ਲਓ ਜੀ, ਆ ਵੇਖੋ ਕਿੱਥੋਂ ਤੱਕ ਇਹਦਾ ਵਰਕ ਬਣਿਆ ਜੇ। ਸਾਰਾ ਹੀ ਵਰਕ ਕੱਟ ਵਰਕ ਵਾਲਾ ਜੇ, ਬਹੁਤ ਪਿਆਰਾ ਵਰਕ ਜੇ। ਤੇ ਇਹਦਾ ਜਿਹੜਾ ਜੇ ਸੂਟ ਆਉਣਾ ਜੇ, ਇਹ ਵੀ ਕਾਟਨ ਦਾ, ਬਿਨਾਂ ਲਾਈਨਿੰਗ ਤੋਂ ਸਟਿਚ ਹੋ ਜਾਣਾ ਜੇ। ਆਹ ਸੇਮ ਇਦਾਂ ਮਾਡਲ ਵਾਂਗੂ ਇਹ ਬਣਿਆ ਜੇ। ਕਾਲਾ ਸੂਟ ਹੈ, ਕਾਲੇ ਜਿਹੇ ਰੰਗ ਦੀ ਫੋਟੋ ਆ, ਪੂਰਾ ਕਲੀਅਰ ਨਹੀਂ ਦਿਖਣ ਡਿਆ ਸੂਟ, ਇੱਥੋਂ ਵੇਖ ਲਓ ਤੁਸੀਂ। ਔਰਗੈਂਜਾ ਦਾ ਆਉਣਾ ਜੇ ਦੁਪੱਟਾ ਇਹਦੇ ਨਾਲ। ਤੇ ਇਹਦਾ ਸੂਟ ਦਾ ਜਿਹੜਾ ਘੇਰਾ ਆਉਣਾ ਜੇ, ਉਹ ਤੁਹਾਨੂੰ ਮਿਲ ਜਾਣਾ ਜੇ ਇਧਰੋਂ ਇਸ ਕੱਟ ਤੋਂ ਲੈ ਕੇ ਇਸ ਕੱਟ ਤੱਕ, ਜਿਹੜਾ ਜੇ ਇੱਕੀ ਬਾਈ ਇੰਚ ਤੱਕ ਰੈਡੀ ਹੋ ਜਾਂਦਾ ਜੇ। ਇੱਕੀ ਬਾਈ ਰੈਡੀ ਕਰ ਸਕਦੇ, ਜਿਹਦੇ ਨੀਚੇ ਇਹਦੇ ਕੱਟ ਵਰਕ ਹੋਇਆ ਮਿਲਣਾ ਜੇ ਤੁਹਾਨੂੰ। ਤੇ ਆਹ ਸੋਹਣਾ ਜਿਹਾ ਇਹਦਾ ਕੱਟ ਵਰਕ ਜਿਹੜਾ ਬੋਰਿੰਗ ਦਾ ਵਰਕ ਤੁਹਾਨੂੰ ਮਿਲ ਜਾਣਾ ਜੇ। ਤੇ ਆਹ ਨਾਲ ਇਹਦੀਆਂ ਆਉਂਦੀਆਂ ਜੇ ਬਾਹਾਂ ਦੇ ਉੱਤੇ ਵਰਕ ਬਣਿਆ, ਬਹੁਤ ਹੀ ਪਿਆਰਾ ਵਰਕ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਔਰਗੈਂਜਾ ਦੇ ਦੁਪੱਟੇ ਦੇ ਨਾਲ ਜੇ, ਕਾਟਨ ਦਾ ਸੂਟ ਜੇ, ਬਿਨਾਂ ਲਾਈਨਿੰਗ ਤੋਂ ਸਟਿਚ ਹੋਣ ਵਾਲਾ। ਰੇਟ ਦੇਣਾ ਤੁਹਾਨੂੰ ਇਹਦਾ ਸਿਰਫ ਤੇ ਸਿਰਫ ਨੌ ਸੌ ਨੱਬੇ ਰੁਪਏ। ਇਸੇ ਦੇ ਵਿੱਚ ਇੱਕ ਕਲਰ ਦੇ ਦੇਣਾ ਤੁਹਾਨੂੰ ਆਪਾਂ, ਬਹੁਤ ਸ਼ਾਨਦਾਰ ਕਲਰ। ਕਿਹੜਾ ਭਾਜੀ ਇਹ?
ਰਾਣੀ ਕਲਰ ਸ਼ਾਇਦ, ਮਜੈਂਟਾ।
ਰਾਣੀ ਕਲਰ ਜਿਹਾ, ਹਾਂ। ਤੇ ਆਹ ਕੁੜੀ ਨੇ ਪਾਇਆ ਜੇ ਸੂਟ ਸੇਮ ਮਾਡਲ ਵਰਗਾ, ਤੁਸੀਂ ਵੀ ਲੈ ਸਕਦੇ ਜੇ ਸੂਟ। ਕਲਰ ਇਹਦੇ ਵਿੱਚ ਤਿੰਨ ਨੇ ਆਪਣੇ ਕੋਲ, ਬਲੈਕ ਤੇ ਇੱਕ ਆ ਰਾਣੀ ਸ਼ੇਡ ਤੇ ਇੱਕ ਆ ਥੱਲੇ ਇਹਦੇ ਸ਼ੇਡ ਹੈ, ਇਹ ਵੀ ਤੁਹਾਨੂੰ ਦਿਖਾ ਦਿੰਦਾ। ਆਹ ਲਓ, ਚੈੱਕ ਕਰੋ ਵਰਕ ਇਹਦਾ ਸੂਟ ਦਾ, ਬਹੁਤ ਸੋਹਣਾ ਵਰਕ ਜੇ, ਬਾਹਾਂ ਤੇ ਵਰਕ ਨਾਲ ਆਉਂਦਾ ਜੇ। ਦੁਪੱਟਾ ਇਹਦੇ ਨਾਲ ਵੀ ਸੇਮ ਆਉਣਾ ਜੇ, ਔਰਗੈਂਜਾ ਦਾ ਕੱਟ ਵਰਕ ਵਾਲਾ। ਰੇਟ ਇਹਦਾ ਵੀ ਸੇਮ ਆਉਣਾ ਜੇ ਨੌ ਸੌ ਨੱਬੇ ਰੁਪਏ। ਕਰੀਮ ਕਲਰ ਦਾ ਆ ਗਿਆ ਜੇ ਸੂਟ, ਬਹੁਤ ਹੀ ਪਿਆਰਾ ਆ ਗਿਆ ਜੇ ਡਿਜ਼ਾਈਨ ਇਹਦੇ ਘੇਰੇ ਦੇ ਉੱਤੇ ਵਰਕ ਬਹੁਤ ਸੋਹਣਾ ਜੇ। ਤੇ ਇਹ ਪਰਪਲ ਜਿਹੇ ਕਲਰ ਦੇ ਨਾਲ ਡਿਜ਼ਾਈਨ ਬਣਿਆ ਜੇ ਘੇਰੇ ਦੇ ਉੱਤੇ, ਤੇ ਪਰਪਲ ਹੀ ਇਹਦੇ ਵਿੱਚ ਬੂਟੀਆਂ ਜੇ ਤੇ ਕਰੀਮ ਕਲਰ ਦਾ ਸੂਟ ਜੇ। ਦੁਪੱਟਾ ਨਾਲ ਮਸਲੀਨ ਦਾ ਜੇ, ਸੇਮ ਪਰਪਲ ਕਲਰ ਦਾ ਡਾਈ ਹੋਇਆ। ਬਾਜੂ ਵਰਕ ਇਹਦੇ ਵਿੱਚ ਵੀ ਐਡ ਰਹਿਣਾ ਜੇ। ਆਹ ਲਓ, ਚੈੱਕ ਕਰ ਲਓ। ਇਹਦਾ ਵੀ ਸੂਟ ਦਾ ਰੇਟ ਸੇਮ ਆ ਜਾਣਾ ਜੇ ਨੌ ਸੌ ਨੱਬੇ ਰੁਪਏ। ਬਹੁਤ ਸੋਹਣਾ ਸੂਟ ਜੇ, ਪਿਓਰ ਕਾਟਨ ਦਾ, ਰੇਟ ਸੇਮ ਉਹੀ ਆਉਣਾ ਨੌ ਸੌ ਨੱਬੇ ਰੁਪਏ।